ਪੀਣਾ, ਬਸ ਇਹੀ ਕੁਛ ਆ ਨਾ ਉਹਦਾ। ਉਹਨੂੰ ਪਤਾ ਹੀ ਨਹੀਂ ਹੈ ਕਿ ਮੈਂ ਮੁਕਤ ਵੀ ਹੋਣਾ ਵਾ। ਉਹਨੂੰ ਇਸ ਗੱਲ ਦੀ ਸੋਝੀ ਨਹੀਂ, ਨਾ ਆਉਣੀ ਹੈ ਨਾ ਆਵੇਗੀ। ਇਹ ਕੇਵਲ ਤੋਂ ਕੇਵਲ ਵਡਿਆਈ ਦਿੱਤੀ ਹੈ ਮਨੁੱਖ ਨੂੰ। ਚੌਰਾਸੀ ਲੱਖ ਜੋਨ ਉਪਾਈ ਮਾਨਵ ਕੋ ਪ੍ਰਭ ਦੀ ਵਡਿਆਈ। ਇੱਕ ਕੋਲ ਵਡਿਆਈ ਹੈ। ਚੁਰਾਸੀ ਲੱਖ ਜੋਨ ਦੇ ਵਿੱਚ ਇੱਕ ਮਨੁੱਖ ਹੀ ਐਸਾ ਹੈ ਜੋ ਆਪਣੇ ਕਰਮਾਂ ਦਾ ਸੁਧਾਰ ਕਰ ਸਕਦਾ, ਵਿਗਾੜ ਵੀ ਸਕਦਾ। ਵਿਗਾੜਦੇ ਤਾਂ ਖੈਰ ਆਪਾਂ ਹਰਦੇ ਨਹੀਂ ਹੈ, ਵਿਗਾੜਨ ਵਾਲਿਆਂ ਦੀ ਗਿਣਤੀ ਬਹੁਤਾਤ ਹੈ। ਤੇ ਜੋ ਪਸ਼ੂ ਪੰਛੀ ਹਨ ਉਹਨਾਂ ਆਪਣੇ ਕਰਮਾਂ ਨੂੰ ਵਿਗਾੜ ਸਕਦੇ ਆ ਨਾ ਸੁਧਾਰ ਸਕਦੇ ਆ। ਉਹ ਤਾਂ ਕੇਵਲ ਤੋਂ ਕੇਵਲ ਆਪਣੇ ਕੀਤੇ ਹੋਏ ਕਰਮਾਂ ਦਾ, ਆ ਜਿਹੜੇ ਮਨੁੱਖਾਂ ਦੇ ਚ ਕਰਮ ਕੀਤੇ ਆ ਨਾ, ਇਹਦੀ ਸਜ਼ਾ ਬਹੁਤ ਵੱਡੀ ਹੈ। ਅਰਬਾਂ ਸਾਲ ਲੱਗਦੀ ਹੈ, ਕੋਈ ਦਸ ਵੀਹ ਪੰਜਾਹ ਸਾਲ ਦੀ ਗੱਲ ਨਹੀਂ ਹੈ, ਅਰਬਾਂ ਸਾਲ, ਸਾਢੇ ਸੱਤ ਅਰਬ ਸਾਲ ਦਾ ਸਮਾਂ ਚੁਰਾਸੀ ਲੱਖ ਜੋਨੀ ਨੂੰ ਨਿਪਟਾਉਣ ਦੀ ਖਾਤਰ। ਉਸ ਤੋਂ ਆ ਕੇ ਇੰਨਾ ਦੁੱਖ ਸਹਿਣ ਤੋਂ ਬਾਅਦ ਵੀ ਮਨੁੱਖ ਨੂੰ ਸੋਝੀ ਨਹੀਂ ਆਈ, ਸਮਝ ਨਹੀਂ ਆਈ ਕਿ ਮਨੁੱਖ ਕੋਲੇ ਇਹੀ ਸਮੱਸਿਆ ਹੈ ਕਿ ਇਸ ਜਨਮ ਦੇ ਵਿੱਚ ਤਾਂ ਭਾਈ ਕੇਵਲ ਤੋਂ ਕੇਵਲ ਸਤਸੰਗਤ ਕਰ, ਹੋਰ ਕੰਮ ਕੋਈ ਤੇਰੇ ਵਾਸਤੇ ਖਾਸ ਨਹੀਂ। ਕਿ ਨਾਮ ਜਪਦਾ ਜਪਦਾ ਜੇ ਮਰ ਵੀ ਗਿਆ ਨਾ, ਭੁੱਖਾ ਵੀ ਮਰ ਗਿਆ ਨਾ, ਇਤਿਹਾਸ ਹੀ ਸਿਖਾਉਂਦਾ ਨਾ, ਭੁੱਖੇ ਭਾਣੇ ਭਾਵੇਂ ਬੰਦ ਬੰਦ ਕੱਟੇ ਗਏ, ਆਰਿਆਂ ਨਾਲ ਚਰਾਏ ਗਏ, ਪਰ ਵਾਹਿਗੁਰੂ ਦਾ ਨਾਮ ਨਹੀਂ ਛੱਡਿਆ, ਸੱਤ ਦਾ ਸਾਥ ਨਹੀਂ ਛੱਡਿਆ, ਗੁਰੂ ਦਾ ਸਾਥ ਨਹੀਂ ਛੱਡਿਆ, ਗੁਰੂ ਦੇ ਬਚਨਾਂ ਨੂੰ ਅਮਲ ਕੀਤਾ, ਗੁਰੂ ਦੇ ਬਚਨਾਂ ਤੇ ਪਹਿਰਾ ਦਿੱਤਾ। ਕਿ ਮਰਨਾ ਤਾਂ ਹੈ ਹੀ ਹੈ ਬਈ। ਕੋਈ ਬੰਦਾ ਸੋਨੇ ਦੀ ਥਾਲੀ 'ਚ ਖਾਂਦਾ, ਕੋਈ ਮਿੱਟੀ ਦੀ ਖਾਂਦਾ, ਦੋਨਾਂ ਦੀ ਹਾਲਤ ਕੀ ਹੈ? ਦੋਨਾਂ ਨੇ ਮਿੱਟੀ ਦੀ ਢੇਰੀ ਹੋ ਜਾਣਾ। ਅੱਜ ਭਾਵੇਂ ਤੂੰ ਕਿੰਨਾ ਵੀ ਅਮੀਰ ਹੈ, ਗੱਡੀਆਂ ਮੋਟਰਾਂ, ਆਖਰ ਨੂੰ ਉਹੀ ਪਿੰਡ ਦਾ ਸਿਵਾ ਹੁੰਦਾ ਵਾ, ਸਾਰੇ ਹੀ ਉੱਥੇ ਜਾਂਦੇ ਆ ਬਈ। ਕਿ ਉਹਨੇ ਭਾਈ ਉਸੇ ਮਿੱਟੀ 'ਚ ਮਿੱਟੀ ਮਿਲ ਜਾਣਾ, ਉਹੀ ਪਾਣੀ ਹੁੰਦਾ ਬਈ, ਕਿ ਉਹਦੇ ਵਿੱਚ ਕੋਈ ਅੰਤਰ ਨਹੀਂ ਹੈ, ਕੋਈ ਭੇਦ ਨਹੀਂ ਹੈ। ਭਾਵ ਤੂੰ ਜੋ ਕੁਝ ਵੀ ਕਰ ਲੈ, ਜਾਣਾ ਤੇਰੇ ਵਾਸਤੇ ਜ਼ਰੂਰੀ ਹੈ, ਜਾਏਗਾ ਬਈ। ਜੋ ਉਪਜਿਓ ਸੋ ਬਿਨਸੈ, ਪਰੋ ਆਜ ਕੇ ਕਾਲ। ਤੂੰ ਬੰਦੇ ਆਪਣੀ ਕੀ ਗੱਲ ਕਰਦਾ, ਧਰਤੀ ਅਸਮਾਨ ਇਹ ਜੋ ਕੁਝ ਵੀ ਤੈਨੂੰ ਦਿਖ ਰਿਹਾ ਨਾ, ਇਹ ਸਭ ਕੁਝ ਕਾਲ ਭਾਵ ਸਮੇਂ ਦੇ ਅਧੀਨ ਹੈ। ਇਹ ਸੂਰਜ ਚੰਦਰਮਾ ਸਭ ਕੁਝ ਜੋ ਕੁਝ ਵੀ ਹੈ ਨਾ, ਇਹ ਇਹ ਨਹੀਂ ਹੈ ਕਿ ਇਹ ਹਮੇਸ਼ਾ ਹੀ ਭਾਈ ਇਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ। ਇਹ ਵੀ ਸਮੇਂ ਦੇ ਹਿਸਾਬ ਨਾਲ ਹੀ ਹੈ, ਕਿੰਨੇ ਯੁੱਗ ਰਹਿਣਾ ਨਹੀਂ ਰਹਿਣਾ ਇਹ ਵਾਹਿਗੁਰੂ ਜਾਣਦਾ।
ਕਿ ਉਸ ਅਕਾਲ ਪੁਰਖ ਨੇ ਇਹਨਾਂ ਨੂੰ ਵੀ ਸਮੇਂ 'ਚ ਬੰਨਿਆ ਹੋਇਆ, ਤੁਸੀਂ ਵੀ ਭਾਈ ਵਰਗ ਮਰਜ਼ੀ ਨਹੀਂ ਰਹਿ ਸਕਦੇ। ਇੱਥੇ ਸਮਾਂ ਹੈ ਹਰ ਇੱਕ ਵਾਸਤੇ, ਤੇ ਮਨੁੱਖ ਤੈਨੂੰ ਤਾਂ ਤੇਰੇ ਸਮੇਂ ਦਾ ਪਤਾ ਹੀ ਹੈ ਨਾ। ਛਿਨ ਛਿਨ ਆਉਦ ਬਿਹਾਤ ਹੈ, ਬੁੱਢੇ ਘਟ ਜਿਉ ਪਾਣੀ। ਜੋ ਸਵਾਸ ਚਲਿਆ ਗਿਆ ਨਾ, ਇਹ ਨਿਕਲ ਗਿਆ, ਤੂੰ ਵੱਡਾ ਨਹੀਂ ਹੋਇਆ, ਤੂੰ ਘਟ ਗਿਆ। ਕਿ ਮਨੁੱਖ ਕਹਿੰਦਾ ਨਾ ਮੇਰੀ ਉਮਰ ਵੱਧ ਗਈ, ਮੈਂ ਵਡੇਰਾ ਹੋ ਗਿਆ, ਵੱਡਾ ਹੋ ਗਿਆ, ਪਰ ਅਸਲ ਦੇ ਵਿੱਚ ਤਾਂ ਉਮਰ ਉਹਦੀ ਘਟ ਗਈ ਹੈ। ਛਿਨ ਛਿਨ ਆਉਦ ਬਿਹਾਤ ਹੈ, ਬੁੱਢੇ ਘਟ ਜਿਉ ਪਾਣੀ। ਤੇ ਪਾਤਸ਼ਾਹ ਕਹਿੰਦੇ ਇੰਨਾ ਕੁਝ ਹੋ ਗਿਆ, ਹਰ ਗੁਣ ਕਾਹੇ ਨਾ ਗਾਵਈ, ਮੂਰਖ ਅਗਿਆਨਾ, ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ। ਆ ਮਨੁੱਖ ਨਾ ਆ ਝੂਠ ਦੇ ਮਗਰ ਹੀ ਤੁਰਿਆ ਫਿਰਦਾ ਵਾ, ਇਹਨੂੰ ਹੀ ਅਸੀਂ ਆਪਣੀ ਤਾਕਤ ਸਮਝਦਾ ਵਾ। ਧਨ ਦੌਲਤ, ਕਾਰੋਬਾਰ, ਜੋ ਕੁਛ ਵੀ ਅਸੀਂ ਕਰਦੇ ਹਾਂ, ਇਹ ਤਾਂ ਤੇਰਾ ਕੋਈ ਸਹਾਈ ਨਹੀਂ ਹੈ। ਕੇਵਲ ਤੋਂ ਕੇਵਲ ਜੋ ਸਹਾਈ ਹੈ ਉਹ ਇੱਕ ਹੈ ਨਾਮ ਦੀ ਕਮਾਈ, ਸੱਚ ਦੀ ਕਮਾਈ, ਅਕਾਲ ਪੁਰਖ ਦੀ ਭਜਨ ਬੰਦਗੀ। ਇਹ ਤੋਂ ਇਲਾਵਾ ਤੂੰ ਕੱਖ ਵੀ ਨਹੀਂ ਹੈ। ਇਹ ਤੋਂ ਬਗੈਰ ਤੂੰ ਉਹਦੇ ਘਰ ਦਾ ਭਿਖਾਰੀ ਹੈ, ਕੰਗਾਲ ਹੈ। ਤੇ ਜਿਹਦੇ ਕੋਲੇ ਉਹਦੇ ਕੋਲ ਉਹਦਾ ਨਾਮ ਜਪਿਆ ਹੋਇਆ, ਭਜਨ ਬੰਦਗੀ ਕੀਤੀ ਹੈ, ਉਹ ਕੌਣ ਨੇ ਉਹਦੇ ਦਰ ਦੇ ਉੱਤੇ ਜਿੱਥੇ ਜਾਣਾ। ਪਾਤਸ਼ਾਹ ਕਹਿੰਦੇ ਨਾਮ ਰਤੇ ਪਾਤਸ਼ਾਹ, ਕਿ ਭਾਈ ਜਿਹਦੇ ਕੋਲ ਜਾਣਾ, ਜਿਹਦੇ ਕੋਲ ਸਦੀਵ ਰਹਿਣਾ, ਉਹਦੇ ਨਿਗਾਹ ਦੇ ਵਿੱਚ ਮੈਂ ਪਾਤਸ਼ਾਹ ਵਾਂ। ਇੱਥੇ ਆਪਾਂ ਸੰਸਾਰਕ ਪਾਤਸ਼ਾਹੀਆਂ ਭਾਲਦੇ ਹਾਂ, ਇਹ ਤਾਂ ਝੂਠੀਆਂ ਨੇ ਬਾਈ, ਕਦ ਤੱਕ ਸੰਭਾਲੇਗਾ? ਇੱਥੇ ਗਰੀਬ ਵੀ ਜਾਂਦਾ, ਅਮੀਰ ਵੀ ਜਾਂਦਾ, ਪਰਜਾ ਵੀ ਜਾਂਦੀ ਹੈ, ਰਾਜਾ ਵੀ ਜਾਂਦਾ। ਇੱਥੇ ਤਾਂ ਭਾਈ ਜਿੰਨਿਆਂ ਵੀ ਤਾਕਤਾਂ ਦੇ ਮਾਲਕ ਹੋਏ ਸਾਰੇ ਹੀ ਗਏ ਨੇ ਬਾਈ ਇੱਥੋਂ। ਕਹਿੰਦੇ ਜੋ ਵੀ ਧਰਤੀ ਤੇ ਆਏ ਆ ਉਹਨੇ ਜਾਣਾ ਹੀ ਜਾਣਾ ਹੁੰਦਾ ਵਾ, ਉਹਦਾ ਸਮਾਂ ਹੈ। ਤੂੰ ਬੰਦਿਆ ਕਿਉਂ ਭੁੱਲਿਆ ਬੈਠਾ ਵਾ? ਔਰ ਤੂੰ ਆਪਣੀ ਉਮਰ ਦਾ ਅੰਦਾਜ਼ਾ ਆਪ ਹੀ ਕਿਵੇਂ ਲਾਦਾ ਕਿ ਅਗਲੇ ਸਾਲ ਆਹ ਕਰਾਂਗੇ ਉਹ ਉਹ ਭਾਈ ਤੂੰ ਅਗਲੇ ਪਲ ਦੀ ਚਿੰਤਾ ਕਰਕੇ ਇਹ ਪੂਰਾ ਆਊ ਜਾਂ ਨਾ ਆਊ, ਕਿ ਜਿਹੜਾ ਸਵਾਸ ਮੇਰਾ ਚੱਲਦਾ ਹੈ ਇਹ ਕੋਈ ਮੋਬਾਈਲ ਦਾ ਕੋਈ ਭਾਈ ਚਾਰਜ ਥੋੜੀ ਆ ਵੀ ਅੱਜ ਪਵਾਇਆ ਹੁਣ ਅਠਾਈ ਦਿਨ ਮਹੀਨਾ ਚੱਲੂ ਚੱਲੂ, ਵੀ ਅਠਾਈ ਦਿਨਾਂ ਬਾਅਦ ਸਿਗਨਲ ਆਊਗਾ ਵੀ ਪੈਸੇ ਪਵਾ ਦੇ ਹੋਰ। ਇਹ ਸਵਾਸਾਂ ਦੀ ਪੂੰਜੀ ਹੈ ਨਾ, ਇਹਦਾ ਕਿਸੇ ਨੂੰ ਨਹੀਂ ਪਤਾ ਕਿੰਨੀ ਕਿਹਦੇ ਵਾਸਤੇ ਮਿਲੀ ਹੈ, ਕਦੋਂ ਕੀ ਭਾਣਾ ਕਿੱਥੇ ਵਰਤ ਜਾਣਾ ਕੋਈ ਪਤਾ ਨਹੀਂ ਹੈ। ਇਹ ਤਾਂ ਕੇਵਲ ਤੋਂ ਕੇਵਲ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸਹੀ, ਜਾਂ ਫਿਰ ਉਹਦੇ ਬਰਾਬਰ ਆ ਜਾਓ, ਬਣ ਜਾਓ, ਫੇਰ ਪਤਾ ਲੱਗ ਜਾਊਗਾ ਕਿ ਫੇਰ ਪਤਾ ਲੱਗ ਜਾਊ ਕਦੋਂ ਅਸੀਂ ਸੰਸਾਰ ਤੋਂ ਜਾਣਾ, ਕਿੰਨਾ ਸਮਾਂ ਰਹਿ ਗਿਆ। ਉਹਦੇ ਬਰਾਬਰ ਵਾਲੀ ਭਗਤੀ ਭਜਨ ਕਰਨਾ ਪੈਣਾ ਬਈ ਕਿ ਕਿੰਨਾ ਮੇਰੇ ਸਰੀਰ ਦਾ ਸਮਾਂ ਰਹਿ ਗਿਆ। ਆਤਮਾ ਤਾਂ ਅਨੰਤ ਹੈ, ਇਹ ਮਰਦੀ ਨਹੀਂ ਹੈ, ਨਾ ਹੀ ਜੰਮੀ ਹੈ। ਇਹਨੂੰ ਤਾਂ ਬਣਾਉਣ ਵਾਲਾ ਪ੍ਰਮਾਤਮਾ ਹੈ। ਆਤਮਾ ਪ੍ਰਮਾਤਮਾ ਏਕੋ ਕਰ। ਹੁਣ ਬੀਜਣਾ ਨਾਮ ਹੈ ਇਸ ਮਨੁੱਖਾ ਦੇਹ ਵਿੱਚ, ਸਿੱਧਾ ਨਾਮ ਤਾਂ ਬੀਜਿਆ ਨਹੀਂ ਜਾਣਾ। ਆ ਖੇਤੀ ਕਰਦੇ ਹੋ ਵੀ ਖੇਤੀ ਕਰਨ ਲੱਗੇ ਆ, ਸਿੱਧੇ ਜਾ ਕੇ ਕੋਈ ਬੀਜ ਤਾਂ ਨਹੀਂ ਸੁੱਟ ਦਿੰਦੇ ਆਪਾਂ, ਭਾਵੇਂ ਕਣਕ ਆ, ਝੋਨਾ ਜਾਂ ਕੁਛ ਹੋਰ ਵੀ ਹੈ, ਮੱਕੀ ਬੀਜਣੀ, ਜੋ ਵੀ ਫਲ ਬੀਜਣਾ, ਸਿੱਧਾ ਤਾਂ ਨਹੀਂ ਸੁੱਟ ਦਿੰਦੇ ਧਰਤੀ ਤੇ ਜਾ ਕੇ ਵੀ ਉਹ ਖੜੀ ਆਪੇ ਵੀ। ਉਹਦੇ ਵਾਸਤੇ ਪਹਿਲਾਂ ਖੇਤ ਨੂੰ ਬਣਾਉਣਾ ਪੈਂਦਾ, ਫਿਰ ਉਹਨੂੰ ਪੱਧਰਾ ਕਰਨਾ ਪੈਂਦਾ ਵਾ, ਫਿਰ ਉਹਦੇ ਵਿੱਚੋਂ ਘਾਹ ਫੂਸ ਜੋ ਸਭ ਕੁਛ ਆਪਾਂ ਚੁੱਕਣਾ ਹੁੰਦਾ ਚੁੱਕਦੇ ਆ ਨਾ, ਸਾਫ਼ ਕਰਕੇ ਐਨ ਮੁਲਾਇਮ ਕਰਕੇ ਖੇਤ ਨੂੰ, ਫਿਰ ਉਹ 'ਚ ਬੀਜ ਬੀਜਦੇ ਆ। ਫਿਰ ਉਹਦਾ ਖਿਆਲ ਇਹ ਰੱਖਣਾ ਪੈਂਦਾ ਕਿ ਇਹਨੂੰ ਕਦੋਂ ਪਾਣੀ ਦੇਣਾ, ਕਦੋਂ ਇਹ 'ਚ ਖਾਦ ਪਾਉਣੀ ਹੈ, ਜੋ ਇਹਦੀ ਖੁਰਾਕ ਹੈ ਕਦੋਂ ਕਦੋਂ ਦੇਣੀ ਹੈ। ਇਹ ਤਾਂ ਨਹੀਂ ਹੈ ਕਿ ਇਹ ਵੀ ਕਰ ਲਿਆ, ਖੇਤ ਵੀ ਵਾਹ ਲਿਆ, ਪੱਧਰਾ ਵੀ ਕਰ ਲਿਆ, ਮੁਲਾਇਮ ਵੀ ਕਰ ਲਿਆ, ਬੀਜ ਸਿੱਟ ਤੇ ਹੁਣ ਆਪੇ ਹੋ ਜੀ, ਉਹ ਨਹੀਂ ਹੁੰਦਾ ਨਾ। ਫਿਰ ਵੀ ਉਹ 'ਚ ਖਿਆਲ ਰੱਖਣਾ ਪੈਂਦਾ। ਇੱਥੇ ਵੀ ਨਾਮ ਬੀਜ ਵਾਲਾ, ਜਿਹੜਾ ਨਾਮ ਵਾਲਾ ਬੀਜ ਹੈ ਨਾ, ਇਹ ਐਵੇਂ ਥੋੜ੍ਹੀ ਹੈ ਕਿ ਆਪਾਂ ਰਾਮ ਰਾਮ ਅੱਲਾ ਅੱਲਾ ਵਾਹਿਗੁਰੂ ਵਾਹਿਗੁਰੂ ਦੀਆਂ ਧੁਨੀਆਂ ਲਾਈ ਜਾਵਾਂਗੇ ਕਿ ਸ਼ਾਇਦ ਭਾਈ ਜਿਵੇਂ ਹੁਣ ਪਾਣੀ ਪਾਣੀ ਕਹਿ ਕੇ ਪਿਆਸ ਨਹੀਂ ਮਿਟਣੀ। ਕਿ ਜੇ ਆਪਾਂ ਸਾਰੀ ਉਮਰ ਪਾਣੀ ਪਾਣੀ ਕਹੀ ਜਾਵਾਂਗੇ ਕਦੇ ਪਿਆਸ ਮਿਟ ਜਾਊ? ਭਾਵੇਂ ਕਾਗਜ਼ਾਂ ਤੇ ਲਿਖ ਲਿਖ ਲਿਖੀ ਚੱਲ, ਛੱਡੀ ਚੱਲ ਕਿ ਪਾਣੀ ਪਾਣੀ ਪਾਣੀ, ਪਿਆਸ ਵਧੇਗੀ ਘਟੇਗੀ ਨਹੀਂ। ਉਸੇ ਤਰ੍ਹਾਂ ਹੀ ਵਾਹਿਗੁਰੂ ਵਾਹਿਗੁਰੂ ਕਹਿਣਾ ਕੱਲੀ ਗੱਲ ਨਹੀਂ ਬਾਣੀ, ਵਾਹਿਗੁਰੂ ਦੇ ਵਿੱਚ ਸਮਾਣਾ ਪੈਣਾ, ਵਾਹਿਗੁਰੂ ਦਾ ਹੋਣਾ ਪੈਣਾ। ਇਹੋ ਹੀ ਤਾਂ ਉਹਦਾ ਨਾਮ ਹੈ। ਕੱਲਾ ਕੇਵਲ ਤੋਂ ਕੇਵਲ ਇਹ ਨਹੀਂ ਕਿ ਆਪਾਂ ਅੱਖਾਂ ਮੀਚੀ ਹੈ ਦਸ ਪੰਦਰਾਂ ਅੱਧਾ ਘੰਟਾ ਵਾਹਿਗੁਰੂ ਵਾਹਿਗੁਰੂ ਧੁਨ ਕਰ ਲਈ, ਕਿੱਥੇ ਪਹੁੰਚ ਗਏ, ਉੱਥੇ ਤਾਂ ਉੱਥੇ ਹੀ ਹੈ। ਭਾਈ ਵਾਹਿਗੁਰੂ ਹੋਣਾ ਪੈਣਾ ਵਾ, ਵਾਹਿਗੁਰੂ ਵਾਂਗ ਸੰਸਾਰ 'ਚ ਵਿਚਰਨਾ ਪੈਣਾ, ਵਿੱਚ ਦੁਨੀਆ ਸੇਵ ਕਮਾਈ ਤਾਂ ਦਰਗਹਿ ਵੈਸਣ ਪਾਈ। ਹੁਣ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜਦੋਂ ਨਾਮ ਵਾਲੀ ਗੱਲ ਆਉਂਦੀ ਹੈ ਨਾ, ਜਦੋਂ ਨਾਮ ਬੀਜਣਾ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਤੂੰ ਵਾਹਿਗੁਰੂ ਵਾਹਿਗੁਰੂ ਕਿਹਾ, ਤੂੰ ਬੀਜ ਤਾਂ ਸੁੱਟਣ ਲੱਗ ਗਿਆ, ਸੰਤੋਖ ਵਾਲੀ ਗੱਲ ਹੈ, ਤੂੰ ਤਾਂ ਫੇਰ ਵੀ ਉੱਥੇ ਦਾ ਉੱਥੇ ਹੀ ਹੈ ਭਾਈ, ਲਾਲਚ ਮਗਰ ਲੱਗਿਆ ਹੋਇਆ, ਮੋਹ ਦੇ ਮਗਰ ਲੱਗਿਆ ਹੋਇਆ। ਇੱਥੇ ਪਾਤਸ਼ਾਹ ਕਹਿੰਦੇ ਜਦੋਂ ਵੀ ਨਾਮ ਵਾਲਾ ਬੀਜ ਬੀਜਣਾ ਨਾ, ਸਭ ਤੋਂ ਪਹਿਲਾਂ ਉੱਤੇ ਜੋ ਸੁਹਾਗਾ ਮਾਰਦੇ ਆ ਨਾ, ਜਿਹਨੂੰ ਪੱਧਰਾ ਕਰਨਾ, ਉਹ ਸੰਤੋਖ ਵਾਲਾ ਮਾਰਨਾ ਵਾ ਕਿ ਤੂੰ ਸੰਤੋਖੀ ਹੋਵੇਂ ਭਾਈ, ਸਬਰ ਸੰਤੋਖ ਅੰਦਰ ਵਸਿਆ ਹੋਵੇ। ਤੇ ਅੱਜ ਦੇ ਸਮੇਂ 'ਚ ਜੇ ਦੇਖਿਆ ਜਾਵੇ, ਸਭ ਤੋਂ ਵੱਧ ਜੇ ਸਬਰ ਸੰਤੋਖ ਦੀ ਘਾਟ ਹੈ ਨਾ, ਉਹ ਧਰਮੀਆਂ ਦੇ ਵਿੱਚ ਹੀ ਹੈ ਬਈ।
ਆਮ ਬੰਦਾ ਤਾਂ ਫਿਰ ਵੀ ਸਬਰ ਸੁਬਰ ਕਰ ਲੈਂਦਾ, ਚਲੋ ਉਹ ਤਾਂ ਕਰੇ ਨਾ ਕਰੇ ਉਹ ਗਿਣਤੀ 'ਚ ਨਹੀਂ ਆਉਂਦਾ। ਇੱਕ ਧਰਮੀ ਬੰਦਾ ਹੋਵੇ ਨਾ, ਇਹਦੇ 'ਚੋਂ ਕੋਈ ਵਿਰਲਾ ਹੁੰਦਾ ਸੰਸਾਰ ਦੇ ਵਿੱਚ ਜਿਹਦੇ ਕੋਲ ਅਸਲ 'ਚ ਨਾਮ ਵੀ ਹੈ। ਕਹਿਣ ਨਾਲ ਨਾਮ ਵੀ ਮੈਂ ਵੀ ਨਾਮ ਜਪਦਾ, ਮੇਰੇ ਕੋਲ ਨਾਮ ਦੀ ਕਮਾਈ ਹੈ, ਐਸੇ ਕਹਿਣ ਨਾਲ ਨਾਮ ਦੀ ਕਮਾਈ ਨਹੀਂ ਹੁੰਦੀ। ਉਹ ਤਾਂ ਜਿਹਦੇ ਕੋਲ ਹੁੰਦੀ ਹੈ ਉਹ ਤਾਂ ਦੱਸਦਾ ਹੀ ਨਹੀਂ ਹੈ, ਉਹ ਤਾਂ ਭੇਦ ਹੀ ਨਹੀਂ ਦਿੰਦਾ ਕਿਸੇ ਨੂੰ। ਇੱਥੇ ਸਬਰ ਸੰਤੋਖ ਵਾਲਾ ਸੁਹਾਗਾ। ਹੁਣ ਕੀ ਅਸੀਂ ਸੰਤੋਖੀ ਹੈ? ਕੀ ਸਾਡੇ 'ਚ ਸਬਰ ਹੈ? ਕੀ ਅਸੀਂ ਉਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਬਚਨਾਂ ਤੇ ਅਮਲ ਕੀਤਾ? ਉਸ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਕਹਿਣ ਤੋਂ ਬਾਅਦ ਆਪਣੇ ਸਮਾਗਮ ਦੇਖੀਏ, ਸੁਣੇ ਹੈ, ਦੋ ਦਿਨ ਕਥਾ ਹੋਈ ਹੈ, ਬਹੁਤ ਵਧੀਆ ਉਪਰਾਲਾ ਗੁਰਮੁਖ ਪਿਆਰਿਆਂ ਵੱਲੋਂ। ਉਦਮ ਕਰਦੇ ਰਹਿਣਾ ਚਾਹੀਦਾ, ਕਰਦੇ ਹੈ, ਉਦਮ ਤਾਂ ਹੋ ਗਿਆ, ਤੁਹਾਡੇ ਅੰਦਰ ਕੀ ਪ੍ਰਵਿਰਤੀ ਹੋ ਗਈ? ਤੁਸੀਂ ਸੁਣਿਆ, ਦੋ ਦਿਨ ਸੁਣਿਆ, ਸਿਰਫ ਇੱਕ ਇਕੱਠ ਦਾ ਹਿੱਸਾ ਬਣੇ ਗਏ, ਇੱਕ ਭੀੜ ਦਾ ਹਿੱਸਾ ਬਣ ਕੇ ਆ ਗਏ ਆ। ਚੇਂਜਿੰਗ, ਇਹ ਤਾਂ ਬਹੁਤ ਵੱਡਾ ਉਪਰਾਲਾ ਕੀਤਾ ਕਿ ਸਾਡੇ ਵਿੱਚ ਕੋਈ ਸਾਰੇ ਜਿੰਨੇ ਵੀ ਆਏ ਉਹਦੇ ਵਿੱਚੋਂ ਇੱਕ ਦਾ ਵੀ ਜੇ ਉਸਨੇ ਬਚਨ ਕਮਾ ਲਿਆ, ਇੱਕ ਵੀ ਸ਼ਖਸ ਨੇ ਨਾ, ਸਮਝ ਲਓ ਸਮਾਗਮ ਸਫਲ ਹੋ ਗਿਆ। ਕਿ ਜੋ ਕੀਤਾ ਸੀ, ਜੋ ਉਦਮ ਕੀਤਾ ਸੀ, ਉਹ ਸਫਲ ਹੋ ਗਿਆ ਭਾਈ। ਇੱਕ ਨੂੰ ਤਾਂ ਭਾਗ ਲੱਗ ਗਏ, ਇੱਕ ਦੀ ਤਾਂ ਕਿਸਮਤ ਬਦਲ ਗਈ। ਹੁਣ ਬੰਦਿਆ ਤੂੰ ਸੁਣਦਾ ਰਿਹਾ, ਹੁਣ ਅੱਜ ਤੋਂ ਬਾਅਦ ਤੇਰੇ 'ਚ ਪ੍ਰਵਿਰਤੀ ਕੀ ਹੋਣੀ ਹੈ? ਤੇਰੇ ਤਾਂ ਉਹੀ ਸੁਭਾਅ ਨੇ ਭਾਈ, ਉਹੀ ਲੜਾਈ ਝਗੜਾ, ਉਹੀ ਕਲੇਸ਼, ਉਹੀ ਨਿੰਦਿਆ ਚੁਗਲੀ, ਠੱਗਾ ਠੋਰੀਆਂ, ਉਹ ਸੇਮ ਦੀ ਸੇਮ ਆ। ਫਿਰ ਕੀ ਫਾਇਦਾ ਹੋਇਆ? ਕੋਈ ਫਾਇਦਾ ਨਹੀਂ ਹੋਇਆ ਨਾ। ਇਹ ਤਾਂ ਉਹ ਗੱਲ ਹੋ ਗਈ, ਊਂਧੇ ਭਾਂਡੇ ਕਛੂ ਨਾ ਸਮਾਵੇ। ਕਹਿੰਦੇ ਭਾਂਡਾ ਪੁੱਠਾ ਹੋਵੇ, ਜਿੰਨਾ ਮਰਜ਼ੀ ਬਾਰਿਸ਼ ਆਵੇ ਉਹ ਚ ਪਾਣੀ ਨਹੀਂ ਪੈਣਾ। ਸਿੱਧੇ ਭਰੇ ਅੰਮ੍ਰਿਤ ਨਿਹਾਰ ਜੀਓ, ਕਿ ਜੇ ਭਾਂਡਾ ਸਿੱਧਾ ਵਾ ਉਹਦੇ ਵਿੱਚ ਅੰਮ੍ਰਿਤ ਪੈਂਦਾ, ਉਹ ਭਰ ਜਾਂਦਾ ਹੈ ਬਾਈ, ਉਹ ਤਾਂ ਡੁੱਲਣਾ ਵੀ ਸ਼ੁਰੂ ਹੋ ਜਾਂਦਾ। ਹੁਣ ਨਾਮ ਵਾਲਾ ਵੀ ਬੀਜਿਆ ਵਾ, ਕੀ ਸੰਤੋਖ ਹੈ? ਇਹ ਮਨੁੱਖ ਨੇ ਕਿਸੇ ਨੂੰ ਦੱਸਣਾ ਨਹੀਂ ਹੈ, ਆਪਣੇ ਆਪ ਅੰਦਰ ਦੇਖਣਾ ਹੁੰਦਾ ਹੈ ਕਿ ਮੈਂ ਵਾਕਈ ਵਾਹਿਗੁਰੂ ਦੀ ਨਿਗਾਹ 'ਚ ਸੱਚਾ ਹੈਗਾ। ਮੈਂ ਤਾਂ ਉਹਦੀ ਨਿਗਾਹ ਸੱਚਾ ਬਣਨਾ ਜਿਹਦੇ ਘਰ ਦੇ ਵਿੱਚ ਮੈਂ ਹਮੇਸ਼ਾ ਰਹਿਣ ਆਪਣੀ ਜਗ੍ਹਾ ਬਣਾਉਣੀ ਹੈ। ਇੱਥੇ ਕੀ ਹੈ? ਇੱਥੇ ਤਾਂ ਜਿੱਦਾਂ ਦੀ ਮਰਜ਼ੀ ਹੈ, ਆਖਰ ਨੂੰ ਮਿੱਟੀ ਦੀ ਢੇਰੀ ਹੈ। ਭਾਵੇਂ ਰਾਜਾ ਵਾਂ, ਪਰਜਾ ਵਾਂ, ਜੋ ਵੀ ਹੈ, ਤਾਂ ਅਕਸਰ ਨੂੰ ਉਹੀ ਤੇਰੇ ਵਾਸਤੇ ਮਿੱਟੀ, ਉਹੀ ਪਾਣੀ, ਜਿੱਥੇ ਤੈਨੂੰ ਰੋੜ ਦੇਣ ਰਾਖ ਵੀ ਕਰਕੇ।
ਇਹ ਸਭ ਨੇ ਹੀ ਹੋਣਾ ਭਾਈ। ਜਿੰਨੇ ਮਰਜ਼ੀ ਫੁੱਲ ਬੂਟੇ ਲਾ ਕੇ ਇਹਨੂੰ ਤੋਰ ਦੇ, ਜਿੰਨੇ ਮਰਜ਼ੀ ਸੋਹਣੇ ਕੱਫਣ ਪਾ ਦੇ ਉਹਦੇ ਭਾਈ, ਭਾਵੇਂ ਉਹਨੂੰ ਸੋਨੇ ਦੀ ਪਾਲਕੀ ਲੈ ਜਾ, ਹੋਣਾ ਕੀ ਅਕਸਰ ਹੋਣਾ ਤਾਂ ਮਿੱਟੀ ਦੇ ਵਿੱਚ ਮਿੱਟੀ ਹੋਈ ਹੈ। ਕਿ ਜਦੋਂ ਆਤਮਾ ਨਿਕਲ ਗਈ ਉਦੋਂ ਇਹ ਸਰੀਰ ਮਿੱਟੀ ਹੈ, ਖਤਮ ਹੈ ਬਸ। ਜਿੰਨਾ ਚਿਰ ਇਹਦੇ ਵਿੱਚ ਸਵਾਸ ਚੱਲਦੇ ਆ, ਆਤਮਾ ਦਾ ਵਾਸਾ, ਇਹ ਸਰੀਰ ਦੀ ਵੈਲਿਊ ਹੈ। ਨਹੀਂ ਤਾਂ ਭਾਈ ਜਬ ਹੀ ਹੰਸ ਤਜੀ ਏਕ ਆਇਆ, ਕਹਿੰਦੇ ਜਦੋਂ ਹੀ ਇਸ ਸਰੀਰ ਦੇ ਵਿੱਚੋਂ ਆਤਮਾ ਨਿਕਲੀ, ਜਬ ਹੀ ਹੰਸ ਤਜੀ ਇਹ ਕਾਇਆ। ਦੁਨੀਆ ਤਾਂ ਦੁਨੀਆ, ਜਿਹਦੇ ਨਾਲ ਲਾਡ ਲਡਾਉਂਦਾ ਰਿਹਾ ਉਹ ਵੀ ਭਾਈ ਦੌੜਦੇ ਆ। ਪ੍ਰੇਤ ਪ੍ਰੇਤ ਕਰ ਬਾਕੀ। ਤੂੰ ਜਿੱਦਣ ਮਰ ਗਿਆ ਨਾ, ਤੇਰੀ ਆਤਮਾ ਨਿਕਲ ਗਈ, ਹੁਣ ਤੈਨੂੰ ਦੇਖਣ ਵਾਸਤੇ, ਤੈਨੂੰ ਮਿਲਣ ਵਾਸਤੇ ਕਿੰਨਾ ਤੇ ਉਹ ਮੁਹੱਬਤ ਕਰਦੇ ਆ ਕਿ ਜਿੱਦਣ ਆਤਮਾ ਬਾਹਰ ਨਿਕਲੀ, ਕੋਈ ਬੰਦਾ ਬਹਿ ਕੇ ਦੇਖ ਲਵੇ ਇਕੱਲਾ ਉਹਦੇ ਕੋਲ ਮ੍ਰਿਤਕ ਸਰੀਰ ਦੇ ਕੋਲ ਰਾਤ ਨੂੰ ਬਹਿ ਜੀ ਇੱਥੇ ਭਾਈ ਹਾਜ਼ਰੀ ਭਰਦੀ, ਉਹਨੂੰ ਵੀ ਭੈ ਲੱਗੇਗਾ ਕਿ ਮੁਰਦਾ ਵਾ ਵੀ। ਪ੍ਰੇਤ ਪ੍ਰੇਤ ਕਰ ਭਾਗੀ, ਜਿਹਨੂੰ ਕਹਿੰਦੇ ਆਵਾਜ਼ਾਂ ਮਾਰ ਮਾਰ ਕੇ ਨਾ ਜਾਈ ਆ ਜਾ ਮੁੜਿਆ ਮੁੜਿਆ, ਜੇ ਭੁੱਲ ਭੁਲੇਖੇ ਮੁੜ ਵੀ ਆਇਆ, ਐਸਾ ਕੁਝ ਹੁੰਦਾ ਤਾਂ ਨਹੀਂ ਹੈ, ਜੇ ਮੁੜ ਵੀ ਆਏਗਾ ਕੀ ਤੁਸੀਂ ਉਹਦੇ ਨਾਲ ਵਾਰਤਾਲਾਪ ਕਰ ਲਓਗੇ? ਚੰਗਾ ਭਾਈ ਮੁੜਿਆ ਆ, ਇਹ ਕੋਈ ਟ੍ਰੇਨ ਥੋੜ੍ਹੀ ਹੈ ਵੀ ਕਿਤੇ ਯਾਤਰਾ ਕਰਨੀ ਸੀ, ਸਟੇਸ਼ਨ ਤੇ ਗਏ ਆ, ਸਟੇਸ਼ਨ ਤੇ ਭਾਵੇਂ ਗੱਡੀ ਨਹੀਂ ਗਈ ਜਾਂ ਕੋਈ ਹੋਰ ਕਾਰਨ ਬਣ ਗਿਆ, ਪਿੱਛੇ ਮੁੜਿਆ ਆ, ਹਾਂ ਭਾਈ ਮੁੜਿਆ ਆ ਤੂੰ, ਕੀ ਗੱਲ ਹੋ ਗਈ? ਇੱਥੇ ਨਹੀਂ ਪੁੱਛ ਸਕਦੇ। ਇੱਥੇ ਤਾਂ ਜਦੋਂ ਸਰੀਰ ਚੋਂ ਇੱਕ ਵਾਰ ਆਤਮਾ ਨਿਕਲ ਗਈ, ਜਦੋਂ ਉਹ ਮੁੜ ਕੇ ਆਵੇ ਤੇ ਤੁਹਾਡੇ ਵਿੱਚ ਇਹ ਹਿੰਮਤ ਨਹੀਂ ਕਿ ਤੁਸੀਂ ਉਹਦੇ ਨਾਲ ਗੱਲ ਕਰ ਸਕੋ ਕਿ ਮੁਰਦੇ ਕਿੱਥੋਂ ਵਾਪਸ ਆ ਗਏ, ਇਹ ਤਾਂ ਪ੍ਰੇਤ ਆ ਬਈ। ਕਿ ਅਸੀਂ ਇੱਛਾਵਾਂ ਐਸੀਆਂ ਲੈ ਕੇ ਪੈਂਦੇ ਹਾਂ। ਰਹੋ ਵਿਚਾਰ, ਗੱਲ ਚੱਲ ਰਹੀ ਸੀ ਨਾਮ ਵਾਲੀ, ਕਿ ਨਾਮ ਵਾਲਾ ਬੀਜ ਬੀਜਣਾ ਇਸ ਆਤਮਾ ਦੁਆਰਾ, ਉਹ ਵੀ ਮਨੁੱਖਾ ਦੇਹੀ ਵਿੱਚ ਕਿਵੇਂ ਬੀਜਣਾ ਇਹ ਵੀ ਦੱਸਿਆ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਥਨ ਖੇਤ। ਕਹਿੰਦੇ ਜਿਸ ਤਰ੍ਹਾਂ ਖੇਤ ਨੂੰ ਵਾਹੁਣ ਵਾਸਤੇ ਹਲ ਦੀ ਲੋੜ ਹੁੰਦੀ ਹੈ, ਇਸ ਤਰ੍ਹਾਂ ਹੀ ਇੱਥੇ ਮਨ ਨੂੰ ਮਨ ਨੂੰ ਭਾਈ ਜਿਹੜਾ ਚੰਚਲ ਹੋਇਆ ਹੋਇਆ ਵਿਸ਼ਿਆਂ ਵਿਕਾਰਾਂ ਵਿੱਚ ਫਸਿਆ, ਇਹਨੂੰ ਕੱਢਣਾ ਇੱਥੋਂ, ਇਹਨੂੰ ਅੰਦਰੋਂ ਮੁਲਾਇਮ ਕਰ ਦੇਣਾ ਕਿ ਆਪਣੇ ਵਾਸਤੇ ਨਾਮ ਵਾਲਾ ਜੋ ਬੀਜ ਬੀਜਣਾ ਉਹਦੇ ਵਾਸਤੇ ਇਸ ਮਨ ਨੂੰ ਸ਼ੁੱਧ ਕਰ ਲੈ, ਸਿੱਧਾ ਕਰ ਲੈ। ਮਨ ਹਾਲੀ ਕਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਇਸ ਸਰੀਰ ਦੇ ਦੁਆਰਾ, ਮਨੁੱਖ ਦੇ ਦੁਆਰਾ, ਮਨੁੱਖਾ ਸਰੀਰ ਦੁਆਰਾ ਹੀ, ਇਹਦੇ ਨਾਲ ਹੀ ਭਾਈ ਤੂੰ ਬੰਦਗੀ ਕਰ ਸਕਦਾ, ਹੋਰ ਕਿਸੇ ਸਰੀਰ ਨਾਲ ਕਰ ਹੀ ਨਹੀਂ ਸਕਦਾ। ਬਾਕੀ ਤਾਂ ਸਾਰੇ ਆਪਣੇ ਕਰਮ ਭੋਗ ਰਹੇ ਨੇ। ਜਦੋਂ ਨਰਕ ਦੀ ਗੱਲ ਆਉਂਦੀ ਹੈ ਕਿ ਨਰਕਾਂ ਤੋਂ ਬਚ ਜਾਏਗਾ ਭਾਈ, ਆ ਨਰਕੀ ਨੇ ਜਿਹੜੇ ਜੀਵ ਜੰਤੂ ਪਸ਼ੂ ਪੰਛੀ ਤੁਰੇ ਫਿਰਦੇ ਨੇ, ਪੇੜ ਪੌਦੇ ਸਭ ਇਹ ਨਰਕ ਦੀ ਜੂਨੀ ਹੈ, ਇਹਨਾਂ ਦੇ ਵਿੱਚ ਵਿਚਰੇਗੀ ਤੇਰੀ ਆਤਮਾ। ਫਿਰ ਇੱਥੇ ਨਹੀਂ ਆਉਣਾ, ਜਾਂ ਤੂੰ ਆਉਣਾ ਚਾਹੁੰਦਾ ਕਿ ਆਹ ਜਨਮ ਮੈਨੂੰ ਚੰਗਾ ਵਾ, ਵੀ ਆਹ ਪਸ਼ੂ ਪੰਛੀ ਬਣਾਂਗਾ, ਇੱਦਾਂ ਦਾ ਬਣਾਂਗਾ ਮੈਂ, ਉਹ ਤੇਰੀ ਇੱਛਾ ਬਈ, ਪਰ ਸੁੱਖ ਕਿਤੇ ਵੀ ਨਹੀਂ ਹੈ। ਸਭ ਤੋਂ ਵੱਡਾ ਦੁੱਖ ਇਹ ਹੈ ਆਤਮਾ ਵਾਸਤੇ, ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ। ਹੁਣ ਕਦ ਮਿਲੀਏ? ਕਹਿੰਦੇ ਹੁਣ ਦੱਸੋ ਵਾਹਿਗੁਰੂ ਕਦੋਂ ਮਿਲੇ? ਪ੍ਰਿਏ ਤੁਧ ਭਗਵੰਤਾ, ਇਹ ਮੇਰੇ ਪਿਆਰੇ ਮੈਨੂੰ ਦਰਸ਼ਨ ਦੇ। ਹੋਰ ਕੋਈ ਸਰੀਰ ਇਹ ਆਵਾਜ਼ ਨਹੀਂ ਦੇ ਸਕਦਾ, ਅੱਜ ਮਨੁੱਖ ਦੇ ਸਕਦਾ, ਪਰ ਇਹ ਆਵਾਜ਼ ਜਿਹੜੀ ਮਿਲਣੀ ਹੈ ਨਾ, ਆਵਾਜ਼ ਦੇਣੀ ਹੈ, ਇਹ ਕਰਮਾਂ ਵਾਲੇ ਦੇ ਸਕਦਾ। ਹਰ ਇੱਕ ਦੇ ਪੱਲੇ ਭਗਤੀ ਨਹੀਂ, ਹਰ ਇੱਕ ਦੇ ਪੱਲੇ ਉਸ ਨੂੰ ਧਿਆਉਣ ਦਾ ਸਮਾਂ ਹੀ ਨਹੀਂ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰ ਫਨ ਕੇ, ਇਹ ਵੀ ਭਾਗਾਂ ਤੋਂ ਬਗੈਰ ਨਹੀਂ ਮਿਲਣੀ, ਕਿ ਸਭ ਤੋਂ ਅਨਮੋਲ ਖਜ਼ਾਨਾ ਹੀ ਇਹ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਕਿ ਸਤ ਸੰਗਤ ਕਰਨੀ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਸਤ ਭਾਵ ਸਤ ਨਾਲ ਜੁੜ ਜਾਣਾ, ਸੰਗਤ ਦਾ ਭਾਵ ਹੁੰਦਾ ਹੈ ਜੁੜਨਾ ਸਤ ਨਾਲ। ਹੁਣ ਸਤ ਸੰਗਤ ਦਾ ਇਹ ਨਹੀਂ ਹੈ ਕਿ ਜਿੱਥੇ ਦਸ ਵੀਹ ਸੌ ਬੰਦਾ ਬੈਠਾ ਹੈ ਕਿ ਉਹ ਸਤ ਸੰਗਤ ਹੋ ਗਈ। ਸਤ ਸੰਗਤ ਕਿੱਥੇ ਹੈ? ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਕਿ ਜਿੱਥੇ ਕੇਵਲ ਤੋਂ ਕੇਵਲ ਪਰਮਾਤਮਾ ਦੀ ਗੱਲ ਹੋ ਰਹੀ ਹੈ। ਹੁਣ ਬੈਠਾ ਗੁਰੂ ਦੇ ਦਰਬਾਰ ਹੈ, ਕਰੀ ਜਾਣਾ ਦੁਨਿਆਵੀ ਗੱਲਾਂ, ਨਿੰਦਿਆ ਚੁਗਲੀ, ਫਿਰ ਇਹ ਨਹੀਂ ਕਹਿ ਸਕਦਾ ਮੈਂ ਸਤਸੰਗੀ ਸੀ। ਤੂੰ ਤਾਂ ਭਾਈ ਸੰਸਾਰੀ ਸੀ, ਤੂੰ ਤਾਂ ਨਿੰਦਕ ਸੀ, ਤੂੰ ਪਾਪੀ ਸੀ। ਉਹ ਪਾਪੀਆਂ ਦੀ ਸਭਾ ਹੋ ਗਈ ਹੈ। ਤੇ ਰੱਬ ਦੇ ਪਿਆਰੇ ਦੀ ਸਭਾ ਜਦੋਂ ਸੱਤ ਨਾਲ ਜੁੜਦੇ ਆ, ਭਾਵ ਸੱਤ ਦੀ ਗੱਲ ਕਰਦੇ ਆ, ਉਹ ਭਾਵੇਂ ਸੜਕਾਂ ਤੇ ਤੁਰਿਆ ਫਿਰਦਾ, ਕਿਤੇ ਵੀ ਬੈਠਾ ਜੀਵਨ ਦੇ ਵਿੱਚ, ਧਿਆਨ ਉਹਦਾ ਪਰਮਾਤਮਾ ਵੱਲ ਹੈ, ਭਾਵ ਉਹ ਸੱਤ ਦੇ ਨਾਲ ਜੁੜਿਆ। ਸੱਤ ਇੱਕੋ ਹੀ ਹੈ, ਉਹ ਹੈ ਵਾਹਿਗੁਰੂ। ਉਹ ਤੋਂ ਬਗੈਰ ਸਾਰੀ ਦੁਨੀਆ ਝੂਠੀ ਹੈ, ਸਾਰੇ ਦੇ ਸਾਰੇ ਅਸੀਂ ਝੂਠੇ ਹਾਂ। ਸੱਚ ਕੇਵਲ ਤੋਂ ਕੇਵਲ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਪਾਤਸ਼ਾਹ ਕਹਿੰਦੇ ਆ, ਨਾਮ ਵਾਲਾ ਵੀ ਜੇ ਕਿਤੇ ਮਨੁੱਖਾ ਦੇਹ ਵਿੱਚ ਆ ਕੇ ਨਾ ਬੀਜਿਆ ਗਿਆ ਨਾ, ਪਾਤਸ਼ਾਹ ਤਾਂ ਕਹਿੰਦੇ ਆਪ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਫਿਰ ਇਹ ਵੀ ਗੱਲ ਕਹਿਤੀ, ਅਨਰੁੱਤ ਨਾਹੀ ਰੇ, ਹੋਰ ਕੋਈ ਸਮਾਂ ਨਹੀਂ ਮਿਲਣਾ, ਬੀਜ ਲਾ, ਆਜਾ ਧਰਮ ਵਾਲੀ ਖੇਤ, ਜੇ ਤੂੰ ਚਾਹੁੰਦਾ ਆਪਣਾ ਭਲਾ। ਬਸ ਇਹ ਗੱਲ ਹਰ ਇੱਕ ਨੂੰ ਸਮਝ ਨਹੀਂ ਆਉਣੀ, ਕਿਉਂਕਿ ਉਹਨਾਂ ਵਾਸਤੇ ਧਰਮ ਇੱਕ ਟਾਈਮ ਪਾਸ ਹੋ ਗਿਆ। ਉਹਨਾਂ ਨੂੰ ਧਰਮ ਦੀ ਕੋਈ ਸੋਝੀ ਨਹੀਂ, ਉਹਨਾਂ ਸਿਰਫ ਆਪਣਾ ਓਨਾ ਕੁ ਸਮਾਂ ਲਾਉਣਾ ਹੁੰਦਾ ਵਾ ਤੇ ਚੱਲਦੇ ਬਣਦੇ ਆ।